ਉੱਨੀ ਸੌ ਚੁਰਾਸੀ ਵਿੱਚ ਜਦੋਂ ਸਾਡੇ ਜਾਨ ਤੋਂ ਪਿਆਰੇ ਸ਼੍ਰੀ ਹਰਿਮੰਦਰ ਸਾਹਿਬ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਹਿੰਦੁਸਤਾਨ ਦੀਆਂ ਫੌਜਾਂ ਨੇ ਢਹਿ ਢੇਰੀ ਕੀਤਾ ਤਾਂ ਮੌਜੂਦਾ ਸੰਘਰਸ਼ ਵਿੱਚ ਸਿੱਖ ਨੌਜਵਾਨਾਂ ਨੇ ਹਿੱਸਾ ਪਾਉਣਾ ਸ਼ੁਰੂ ਕਰ ਦਿੱਤਾ। ਪੰਜਾਬ ਦੀ ਗੁਰੂਆਂ ਪੀਰਾਂ ਦੀ ਧਰਤੀ ਸਰਕਾਰੀ ਬਲਾਂ ਵੱਲੋਂ ਲਤਾੜੀ ਜਾ ਰਹੀ ਸੀ ਤੇ ਅਣਖੀ ਸੂਰਮੇ ਆਪਣੇ ਸਿਰਾਂ ਤੇ ਕਫਨ ਬੰਨ੍ਹ ਕੇ ਮੈਦਾਨੇ ਜੰਗ ਵਿੱਚ ਨਿੱਤਰੇ ਹੋਏ ਸਨ, ਜਿਨ੍ਹਾਂ ਵਿੱਚ ਭਾਈ ਅਮਰੀਕ ਸਿੰਘ ਬੀਰੂ ਬੱਬਰ ਇੱਕ ਹੈ। ਭਾਈ ਅਮਰੀਕ ਸਿੰਘ ਦਾ ਜਨਮ ਸਤਾਰਾਂ ਸੌ ਛਿਹੱਤਰ ਵਿੱਚ ਮਾਤਾ ਗੁਰਮੇਲ ਕੌਰ ਦੀ ਕੁੱਖੋਂ ਪਿਤਾ ਸਰਦਾਰ ਵਜ਼ੀਰ ਸਿੰਘ ਦੇ ਘਰ ਪਿੰਡ ਖਾਰਾ, ਜ਼ਿਲ੍ਹਾ ਮਾਨਸਾ ਵਿਖੇ ਹੋਇਆ। ਆਪ ਜੀ ਦੇ ਤਿੰਨ ਭਰਾ ਸਨ। ਆਪ ਸਾਰਿਆਂ ਤੋਂ ਛੋਟੇ ਸਨ। ਆਪ ਜੀ ਦੇ ਵੱਡੇ ਭਰਾ ਦਰਸ਼ਨ ਸਿੰਘ ਸਿੱਖ ਸਟੂਡੈਂਟ ਫੈਡਰੇਸ਼ਨ ਵਿੱਚ ਸੇਵਾ ਕਰਦੇ ਹੋਣ ਕਰਕੇ ਆਪ ਜੀ ਦੇ ਘਰ ਖਾੜਕੂ ਸਿੰਘਾਂ ਦਾ ਆਉਣਾ ਜਾਣਾ ਸ਼ੁਰੂ ਹੋ ਗਿਆ। ਭਾਈ ਸਾਹਿਬ ਛੋਟੀ ਉਮਰੇ ਹੀ ਖਾੜਕੂਆਂ ਸਿੰਘਾਂ ਤੋਂ ਬਹੁਤ ਪ੍ਰਭਾਵਿਤ ਹੋਏ। ਆਪ ਸੱਤਵੀਂ ਕਲਾਸ ਵਿੱਚ ਪੜ੍ਹਦੇ ਸਮੇਂ ਸਿੱਖ ਖਾੜਕੂ ਸੰਘਰਸ਼ਾਂ ਵਿੱਚ ਸੇਵਾ ਕਰਨ ਲੱਗ ਪਏ। ਆਪ ਤਿੰਨੇ ਭਰਾਵਾਂ ਤੋਂ ਛੋਟੇ ਹੋਣ ਕਾਰਨ ਸਾਰੇ ਆਪ ਨੂੰ ਬਹੁਤ ਪਿਆਰ ਕਰਦੇ ਸਨ। ਇਸ ਲਈ ਪਰਿਵਾਰ ਨੇ ਬਹੁਤ ਕੋਸ਼ਿਸ਼ ਕੀਤੀ ਕਿ ਭਾਈ ਸਾਹਿਬ ਅਜੇ ਬਹੁਤ ਛੋਟੀ ਉਮਰ ਦੇ ਹਨ, ਸੰਘਰਸ਼ ਦੀ ਅਜੇ ਉਮਰ ਨਹੀਂ ਹੋਈ ਅਤੇ ਘਰ ਵਾਪਸ ਆ ਜਾਣ। ਪਰ ਜਿਸ ਨੂੰ ਸਿੱਖ ਕੌਮ ਦੀ ਸੇਵਾ ਕਰਨ ਦਾ ਬਲ ਆ ਜਾਵੇ, ਉਹ ਘਰ ਵਾਪਸ ਕਦੋਂ ਮੁੜਦਾ ਹੈ? ਪਰਿਵਾਰ ਦੀਆਂ ਸਾਰੀਆਂ ਕੋਸ਼ਿਸ਼ਾਂ ਬੇਅਰਥ ਗਈਆਂ। ਭਾਈ ਸਾਹਿਬ ਬਹੁਤ ਨਿਡਰ ਸੁਭਾਅ ਦੇ ਸਨ। ਫਿਰ ਆਪ ਨੇ ਸੰਘਰਸ਼ ਵਿੱਚ ਹਿੱਸਾ ਪਾਉਣਾ ਸ਼ੁਰੂ ਕਰ ਦਿੱਤਾ ਅਤੇ ਕਈ ਵਾਰੀ ਪੁਲਿਸ ਘੇਰਿਆਂ ਵਿੱਚ ਵੀ ਬਚ ਨਿਕਲੇ। ਆਪ ਹਮੇਸ਼ਾ ਗੁਰਬਾਣੀ ਦਾ ਜਾਪ ਕਰਦੇ, ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿੰਦੇ। ਦੂਜੇ ਪਾਸੇ ਪੁਲਿਸ ਆਪ ਦੇ ਘਰ ਛਾਪੇ ਮਾਰ ਰਹੀ ਸੀ। ਹੋਰ ਤਾਂ ਬਚ ਕੇ ਨਿਕਲ ਗਏ, ਪਰ ਭਾਈ ਸਾਹਿਬ ਦੀ ਮਾਤਾ ਨੂੰ ਪੁਲਿਸ ਨੇ ਫੜ ਲਿਆ ਅਤੇ ਮਾਨਸਾ ਸਦਰ ਥਾਣੇ ਲੈ ਗਈ। ਬਾਕੀ ਸਾਰੇ ਮੈਂਬਰ ਰੂਪੋਸ਼ ਹੋ ਗਏ। ਘਰ ਵਿੱਚ ਪੁਲਿਸ ਹਰ ਰੋਜ਼ ਆਉਂਦੀ ਜਾਂਦੀ ਸੀ। ਭਾਈ ਸਾਹਿਬ ਨੂੰ ਪੇਸ਼ ਕਰਾਉਣ ਲਈ ਦੁਆਬ ਪਾ ਰਹੀ ਸੀ। ਪਿੱਛੋਂ ਭਾਈ ਸਾਹਿਬ ਦੇ ਪਿਤਾ ਨੂੰ ਵੀ ਪੁਲਿਸ ਫੜ ਕੇ ਲੈ ਗਈ। ਕਈ ਦਿਨ ਤਸੀਹੇ ਕੇਂਦਰ ਵਿੱਚ ਸਖਤ ਤਸੀਹੇ ਦਿੱਤੇ ਅਤੇ ਇਲਾਕੇ ਦੇ ਲੋਕਾਂ ਨੇ ਆਪ ਜੀ ਦੇ ਮਾਤਾ ਪਿਤਾ ਨੂੰ ਜ਼ੋਰ ਪਾ ਕੇ ਛੁਡਵਾ ਲਿਆ। ਭਾਈ ਸਾਹਿਬ ਹੋੜਲੇ ਹੋਏ ਐਕਸ਼ਨ ਵਿੱਚ ਪੁਲਿਸ ਦੇ ਹਥਿਆਰ ਖੋਹਣ ਵਿੱਚ ਸ਼ਾਮਲ ਸਨ। ਇਸ ਤੋਂ ਬਾਅਦ ਆਪ ਦੇ ਪਰਿਵਾਰ ਤੇ ਪੁਲਿਸ ਦਾ ਕਹਿਰ ਹੋਰ ਤੇਜ਼ ਵਾਪਰਨ ਲੱਗਾ। ਹਿੰਦੁਸਤਾਨੀ ਦਹਿਸ਼ਤਗਰਦੀ ਦੀ ਭੂਸਰੀ ਹੋਈ ਪੁਲਿਸ, ਜੋ ਨਿਹੱਥਿਆਂ ਅਤੇ ਬੇਕਸੂਰਾਂ ਤੇ ਜ਼ੁਲਮ ਕਰਨ ਦੀ ਮਾਹਿਰ ਹੈ, ਨੇ ਭਾਈ ਸਾਹਿਬ ਦੇ ਪਿਤਾ ਨੂੰ ਅਖੀਰ ਬਾਈ ਮਈ ਉੱਨੀ ਸੌ ਇਕਾਨਵੇਂ ਨੂੰ ਪੁਲਿਸ ਇੰਸਪੈਕਟਰ ਧਰਮ ਸਿੰਘ ਨੇ ਚੁੱਕ ਕੇ ਮਾਨਸਾ ਸੀ ਆਈ ਏ ਸਟਾਫ ਲੈ ਆਂਦਾ। ਧਰਮਾ ਆਪ ਜੀ ਦੇ ਪਿਤਾ ਤੇ ਵਹਿਸ਼ੀ ਤਸ਼ੱਦਦ ਕਰ ਰਿਹਾ ਸੀ, ਜਿਸ ਨੂੰ ਭਾਈ ਸਾਹਿਬ ਦੇ ਪਿਤਾ ਖਿੜੇ ਮੱਥੇ ਸਹਾਰ ਰਹੇ ਸਨ। ਸਿੰਘਾਂ ਹੱਥੋਂ ਸਾਰੇ ਮਾਰੇ ਗਏ ਆਪਣੇ ਪਰਿਵਾਰ ਦੇ ਮੈਂਬਰਾਂ ਦਾ ਬਦਲਾ ਜਿਵੇਂ ਬਾਪੂ ਵਜ਼ੀਰ ਸਿੰਘ ਦੇ ਸਰੀਰ ਤੋਂ ਲੈ ਰਿਹਾ ਹੋਵੇ। ਕਰੰਟ ਲਾ ਲਾ ਕੇ ਸਾਰਾ ਸਾੜ ਦਿੱਤਾ, ਲੱਤਾਂ ਨਪੀੜ ਦਿੱਤੀਆਂ ਗਈਆਂ। ਤਸੀਹੇ ਨਾ ਝੱਲਦੇ ਹੋਏ ਆਪ ਜੀ ਦੇ ਪਿਤਾ ਸ਼ਹੀਦ ਹੋ ਗਏ ਅਤੇ ਗੁਰੂ ਚਰਨਾਂ ਵਿੱਚ ਜਾ ਬਿਰਾਜੇ। ਪੁਲਿਸ ਨੇ ਲਾਪਤਾ ਲਾਸ਼ ਕਹਿ ਕੇ ਸਾੜ ਦਿੱਤਾ, ਪਰ ਆਪ ਚੜ੍ਹਦੀ ਕਲਾ ਵਿੱਚ ਕੌਮੀ ਸੰਘਰਸ਼ ਦੀ ਸੇਵਾ ਕਰਦੇ ਰਹੇ। ਆਪ ਨੇ ਕਿਹਾ, ਜੋ ਵਾਹਿਗੁਰੂ ਨੂੰ ਮਨਜ਼ੂਰ ਹੈ ਉਹੀ ਹੋਣਾ ਹੈ। ਆਪਾਂ ਨੂੰ ਕੀ ਫਿਕਰ ਹੈ? ਫਿਕਰ ਤਾਂ ਉਸ ਮਾਲਕ ਨੂੰ ਹੈ ਜਿਸ ਨੇ ਸਾਨੂੰ ਸਿੱਖਾਂ ਦੇ ਘਰ ਜਨਮ ਦਿੱਤਾ। ਸਿੱਖ ਤਾਂ ਮੁੱਢ ਤੋਂ ਹੀ ਸ਼ਹੀਦੀਆਂ ਦੇ ਰਹੇ ਹਨ। ਥੋੜ੍ਹੇ ਦਿਨਾਂ ਬਾਅਦ ਇੱਕ ਹੋਰ ਮੁਕਾਬਲੇ ਵਿੱਚ ਆਪ ਦਾ ਸਾਥੀ ਕੁੱਕਰ ਸਿੰਘ ਸ਼ਹੀਦ ਹੋ ਗਿਆ, ਆਪ ਬਚ ਨਿਕਲੇ। ਪੁਲਿਸ ਸਿੰਘਾਂ ਦੀ ਬੜੀ ਸਰਗਰਮੀ ਨਾਲ ਭਾਲ ਕਰਨ ਲੱਗੀ। ਕਈ ਟਿਕਾਣਿਆਂ ਤੇ ਪੁਲਿਸ ਨੇ ਛਾਪੇ ਮਾਰੇ, ਪਰ ਕੋਈ ਵੀ ਸਿੰਘ ਪੁਲਿਸ ਦੇ ਹੱਥ ਨਾ ਆਇਆ। ਭਾਈ ਸਾਹਿਬ ਸਾਥੀਆਂ ਸਮੇਤ ਪਿੰਡ ਟਾਹਲੀਆਂ ਵਿਖੇ ਠਹਿਰੇ ਹੋਏ ਸਨ। ਕਿਸੇ ਮੁਖਬਰੀ ਦੇ ਆਧਾਰ ਤੇ ਪੁਲਿਸ ਨੇ ਆ ਕੇ ਘੇਰਾ ਪਾ ਲਿਆ। ਜਦੋਂ ਆਪ ਦੇ ਭਰਾ ਦਰਸ਼ਨ ਸਿੰਘ ਨੂੰ ਪਤਾ ਲੱਗਿਆ ਤਾਂ ਉਹ ਆਪ ਸਿੰਘਾਂ ਦਾ ਪਤਾ ਕਰਨ ਚਲੇ ਗਏ। ਖਾੜਕੂ ਸਿੰਘ ਤਾਂ ਪੁਲਿਸ ਦਾ ਘੇਰਾ ਤੋੜਨ ਵਿੱਚ ਕਾਮਯਾਬ ਹੋ ਗਏ, ਪਰ ਆਪ ਦਾ ਭਰਾ ਦਰਸ਼ਨ ਸਿੰਘ ਪੁਲਿਸ ਦੇ ਹੱਥ ਆ ਗਿਆ। ਪੁਲਿਸ ਨੇ ਅੱਤਿਆਚਾਰ ਕਰਨਾ ਸ਼ੁਰੂ ਕਰ ਦਿੱਤਾ। ਭਾਈ ਦਰਸ਼ਨ ਸਿੰਘ ਉੱਪਰ ਅੰਨ੍ਹਾ ਤਸ਼ੱਦਦ ਢਾਇਆ ਗਿਆ। ਇਹ ਕਈ ਕਈ ਘੰਟੇ ਛੱਤ ਨਾਲ ਰੱਸੇ ਨਾਲ ਬੰਨ੍ਹ ਕੇ ਲਟਕਾਇਆ ਗਿਆ। ਪੁਲਿਸ ਕਹਿੰਦੀ ਸੀ, ਤੈਨੂੰ ਸਾਰੇ ਖਾੜਕੂਆਂ ਬਾਰੇ ਪਤਾ ਹੈ, ਤੂੰ ਦੱਸ ਇੱਥੇ ਕਿਵੇਂ ਆਇਆ ਸੀ? ਜਾਂ ਤਾਂ ਤੂੰ ਉਹਨਾਂ ਨੂੰ ਫੜਾ, ਨਹੀਂ ਤਾਂ ਤੇਰੇ ਪਿਤਾ ਵਾਲਾ ਹਾਲ ਹੀ ਕਰਾਂਗੇ। ਪਰ ਖਾੜਕੂ ਸਿੰਘਾਂ ਦੇ ਕਿਸੇ ਵੀ ਟਿਕਾਣੇ ਬਾਰੇ ਆਪ ਨੇ ਜ਼ੁਬਾਨ ਨਾ ਖੋਲ੍ਹੀ। ਲੱਤਾਂ ਵਿੱਚ ਦੀ ਗਰਮ ਕਰਕੇ ਸਰੀਏ ਲੰਘਾਏ ਗਏ। ਪੁਲਿਸ ਨੇ ਇੰਨੇ ਘੋਰ ਤਸੀਹੇ ਦੇ ਕੇ ਦਰਸ਼ਨ ਸਿੰਘ ਨੂੰ ਕੋਹ-ਕੋਹ ਕੇ ਸ਼ਹੀਦ ਕਰ ਦਿੱਤਾ, ਪਰ ਆਪ ਨੇ ਕਿਸੇ ਵੀ ਜਥੇਬੰਦੀ ਜਾਂ ਖਾੜਕੂ ਦਾ ਨੁਕਸਾਨ ਨਹੀਂ ਕਰਵਾਇਆ। ਪਿਤਾ ਅਤੇ ਭਰਾ ਦੇ ਸ਼ਹੀਦ ਹੋਣ ਤੇ ਵੀ ਭਾਈ ਸਾਹਿਬ ਚੜ੍ਹਦੀ ਕਲਾ ਵਿੱਚ ਰਹੇ। ਸਾਰਾ ਪਰਿਵਾਰ ਖੇਰੂ ਖੇਰੂ ਹੋ ਕੇ ਪਤਾ ਨਹੀਂ ਕਿਵੇਂ ਦਿਨ ਬਤੀਤ ਕਰ ਰਿਹਾ ਸੀ। ਘਰ ਦਾ ਸਾਰਾ ਸਮਾਨ ਪੁਲਿਸ ਲੁੱਟ ਕੇ ਲੈ ਗਈ, ਸਾਰੀ ਫਸਲ ਤਬਾਹ ਕਰ ਦਿੱਤੀ ਗਈ। ਪੰਜਾਬ ਛੱਡ ਬੱਬਰਾਂ ਦਾ ਜਥਾ ਹਰਿਆਣੇ ਵੱਲ ਕੂਚ ਕਰ ਗਿਆ। ਕੁਝ ਸਮਾਂ ਉਧਰ ਬਤੀਤ ਕੀਤਾ। ਅਚਾਨਕ ਸ਼ੇਰਾ ਸਿੰਘ ਦੇ ਘਰ ਪਿੰਡ ਘਸਾਵਾਂ ਦੇ ਖੇਤਾਂ ਵਿੱਚ ਸਿੰਘ ਠਹਿਰੇ ਹੋਏ ਸਨ। ਸ਼ੇਰੇ ਨੇ ਬੇਈਮਾਨ ਹੋ ਕੇ ਸਿੰਘਾਂ ਨੂੰ ਪੁਲਿਸ ਦਾ ਘੇਰਾ ਪਵਾ ਦਿੱਤਾ। ਬਹੁਤ ਲੰਬਾ ਸਮਾਂ ਚੱਲੇ ਮੁਕਾਬਲੇ ਅਤੇ ਦੋ ਕਿਲੋਮੀਟਰ ਸਫ਼ਰ ਨੂੰ ਤੈਅ ਕਰਦੇ ਹੋਏ ਅਤੇ ਜੂਝਦੇ ਹੋਏ ਸਿੰਘ ਲਾਂਬਾ ਢਾਣੀ ਦੇ ਖੇਤਾਂ ਵਿੱਚ ਆ ਪਹੁੰਚੇ, ਜਿੱਥੇ ਸਿੱਖ ਕੌਮ ਦੇ ਜਰਨੈਲ ਭਾਈ ਬਲਵਿੰਦਰ ਸਿੰਘ ਬੁਲਟ, ਅਕਾਲੀ ਤਲਵੰਡੀ ਤਰਸੇਮ ਸਿੰਘ ਬਚਲੀ ਕਰੰਡੀ, ਸੁਖਦੀਪ ਸਿੰਘ ਚਿੜੀਆ ਖਿਆਲਾ ਤਿੰਨੇ ਸੂਰਮੇ ਅਠਾਈ ਮਾਰਚ ਉੱਨੀ ਸੌ ਤਰਿਆਨਵੇਂ ਨੂੰ ਸ਼ਹੀਦ ਹੋ ਗਏ। ਭਾਈ ਸਾਹਿਬ ਅਤੇ ਨਿਹਾਲ ਸਿੰਘ ਬਰਨਾਲਾ ਦੋਵੇਂ ਬਚ ਨਿਕਲੇ ਅਤੇ ਪੰਜਾਬ ਆ ਪਹੁੰਚੇ। ਖਾੜਕੂ ਲਹਿਰ ਨਿਵਾਣ ਵੱਲ ਜਾ ਰਹੀ ਸੀ। ਆਪ ਨਿਹਾਲ ਸਿੰਘ ਤੋਂ ਵਿਛੜ ਕੇ ਇਕੱਲੇ ਰਹਿ ਗਏ, ਪਰ ਦਿਲ ਨਹੀਂ ਛੱਡਿਆ ਅਤੇ ਚੜ੍ਹਦੀ ਕਲਾ ਵਿੱਚ ਰਹੇ। ਭਾਈ ਸਾਹਿਬ ਪਿੰਡ ਮਾਖਾ ਮਾਨਸਾ ਕਿਸੇ ਦੇ ਘਰ ਠਹਿਰੇ ਹੋਏ ਸਨ। ਗੁਪਤ ਸੂਚਨਾ ਤੇ ਪੁਲਿਸ ਨੇ ਉਸ ਘਰ ਨੂੰ ਆ ਕੇ ਘੇਰਾ ਪਾ ਲਿਆ। ਆਪ ਅੰਦਰ ਕਮਰੇ ਵਿੱਚ ਸਨ। ਚਾਰੇ ਪਾਸਿਓਂ ਘੇਰ ਕੇ ਭਾਈ ਸਾਹਿਬ ਨੂੰ ਆਤਮ ਸਮਰਪਣ ਕਰਨ ਲਈ ਕਿਹਾ ਗਿਆ। ਅੱਗੋਂ ਭਾਈ ਅਮਰੀਕ ਸਿੰਘ ਨੇ ਕੜਕਵੀਂ ਆਵਾਜ਼ ਵਿੱਚ ਕਿਹਾ, ਆਤਮ ਸਮਰਪਣ ਤਾਂ ਸਿੰਘ ਕੇਵਲ ਆਪਣੇ ਗੁਰੂ ਅੱਗੇ ਹੀ ਕਰ ਸਕਦਾ ਹੈ। ਇਹ ਸੁਣ ਕੇ ਹਕੂਮਤੀ ਧਾੜਾਂ ਨੇ ਅੰਨ੍ਹੇਵਾਹ ਫਾਇਰ ਖੋਲ੍ਹ ਦਿੱਤੇ। ਅੱਗਿਓਂ ਸਿੰਘਾਂ ਨੇ ਜਵਾਬੀ ਕਾਰਵਾਈ ਕੀਤੀ। ਕਮਰੇ ਦੇ ਗੇਟ ਅੰਦਰ ਕਮਾਂਡੋਆਂ ਦੇ ਵੜਨ ਦੀ ਕੋਸ਼ਿਸ਼ ਕੀਤੀ ਤਾਂ ਭਾਈ ਸਾਹਿਬ ਨੇ ਬਰਸਟ ਮਾਰ ਕੇ ਇੱਕ ਥਾਣੇਦਾਰ ਅਤੇ ਦੋ ਕਮਾਂਡੋ ਰੋੜ੍ਹ ਦਿੱਤੇ। ਜਦੋਂ ਸਿੱਧੇ ਫਾਇਰਾਂ ਨਾਲ ਪੁਲਿਸ ਦੀ ਵਾਹ ਪੇਸ਼ ਨਾ ਗਈ ਤਾਂ ਉਹਨਾਂ ਨੇ ਮਕਾਨ ਦੀ ਛੱਤ ਪਾੜ ਕੇ ਗ੍ਰਨੇਡ ਸੁੱਟੇ। ਭਾਈ ਸਾਹਿਬ ਨੇ ਛੱਤ ਉੱਪਰ ਚੜ੍ਹਨ ਦੀ ਕੋਸ਼ਿਸ਼ ਕੀਤੀ, ਪਰ ਫਾਇਰ ਦੀ ਸਿੱਧੀ ਮਾਰ ਹੋਣ ਕਰਕੇ ਆਪ ਕਾਮਯਾਬ ਨਾ ਹੋ ਸਕੇ। ਸਖਤ ਮੁਕਾਬਲੇ ਪਿੱਛੋਂ ਗੁਰੂ ਦਾ ਸਿੱਖ ਸ਼ਹੀਦ ਹੋ ਗਿਆ, ਪਰ ਪੁਲਸੀਏ ਸ਼ਹੀਦ ਹੋਣ ਤੇ ਵੀ ਛੇਤੀ ਨੇੜੇ ਨਹੀਂ ਲੱਗੇ, ਦੂਰੋਂ ਹੀ ਗੋਲੀਆਂ ਮਾਰਦੇ ਰਹੇ। ਫਿਰ ਵੀ ਪਹਿਲਾਂ ਘਰ ਵਾਲੇ ਅੰਦਰ ਵਾੜੇ ਕਿ ਕਿਤੇ ਅੰਦਰੋਂ ਫਾਇਰ ਨਾ ਮਾਰ ਦੇਣ। ਪੁਲਿਸ ਬੱਬਰਾਂ ਦਾ ਇੰਨਾ ਭੈ ਖਾਂਦੀ ਸੀ, ਪਰ ਪੁਲਿਸ ਨਾਲ ਹੋਏ ਮੁਕਾਬਲੇ ਵਿੱਚ ਤੇਰਾਂ ਅਪ੍ਰੈਲ ਉੱਨੀ ਸੌ ਤਰਾਨਵੇਂ ਵਿਸਾਖੀ ਵਾਲੇ ਦਿਨ ਸ਼ਹੀਦੀ ਜਾਮਾ ਪੀ ਗਏ। ਪਰਿਵਾਰ ਨੂੰ ਭਾਈ ਸਾਹਿਬ ਦੀ ਸ਼ਹੀਦੀ ਦਾ ਕੋਈ ਰੋਸ ਨਹੀਂ, ਪਰ ਜਿਹੜੇ ਸਿੰਘ ਘਰੋਂ ਚੁੱਕ ਕੇ ਸ਼ਹੀਦ ਕਰ ਦਿੱਤੇ ਗਏ, ਉਹਨਾਂ ਦਾ ਰਾਹ ਜ਼ਰੂਰ ਤੱਕਦੇ ਹਨ। ਅੱਜ ਵੀ ਬਾਕੀ ਦਾ ਪਰਿਵਾਰ ਚੜ੍ਹਦੀ ਕਲਾ ਵਿੱਚ ਹੈ, ਸ਼ਹੀਦ ਪਰਿਵਾਰਾਂ ਨਾਲ ਮੇਲ ਜੋਲ ਰੱਖਦਾ ਹੈ। ਤੇਰਾਂ ਅਪ੍ਰੈਲ ਨੂੰ ਪਰਿਵਾਰ ਘਰ ਹੀ ਬਰਸੀ ਮਨਾਉਂਦਾ ਹੈ। ਪਰ ਦੁੱਖ ਦੀ ਗੱਲ ਹੈ ਕਿ ਕਿਸੇ ਵੀ ਪੰਥਕ ਪਾਰਟੀ ਨੇ ਅੱਜ ਤੱਕ ਕੋਈ ਵੀ ਸਾਰ ਨਹੀਂ ਲਈ। ਫਿਰ ਅਖਬਾਰਾਂ ਦੀਆਂ ਸੁਰਖੀਆਂ ਵਿੱਚ ਕਈ ਲੀਡਰ ਸ਼ਹੀਦਾਂ ਦੇ ਵਾਰਸ ਕਹਾਉਂਦੇ ਹਨ, ਪਰ ਸ਼ਹੀਦ ਪਰਿਵਾਰਾਂ ਬਾਰੇ ਇਹਨਾਂ ਨੂੰ।